ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਦੋ ਸੌ ਇਕਾਹਠ ਤੋਂ ਲੈ ਕੇ ਦੋ ਸੌ ਬਾਹਠ ਤੱਕ ਸਵੈਵਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸ਼ਲੋਕ। ਲੇਖੈ ਕਤੇ ਨ ਛੂਟੀਐ, ਖਿਨ ਖਿਨ ਭੂਲਨ ਹਾਰ। ਬਖਸਨ ਹਾਰ ਬਖਸ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਹੇ ਪਾਤਸ਼ਾਹ, ਅਸੀਂ ਜੀਵ ਖਿਨ ਖਿਨ ਪਿੱਛੋਂ ਭੁੱਲਾਂ ਕਰਦੇ ਹਾਂ। ਜੇ ਕਹਿੰਦੇ ਸਾਡੀਆਂ ਭੁੱਲਾਂ ਦਾ ਲੇਖਾ ਕਰਨ ਤੇ ਆਵੇਂ ਤੂੰ, ਤਾਂ ਅਸੀਂ ਕਦੇ ਵੀ ਸੁਰਖਰੂ ਨਹੀਂ ਹੋ ਸਕਦੇ, ਕਦੇ ਵੀ ਬਖਸ਼ੇ ਨਹੀਂ ਜਾ ਸਕਦੇ, ਕਿਉਂਕਿ ਅਸੀਂ ਬਹੁਤ ਭੁੱਲਾਂ ਕਰਦੇ ਹਾਂ। ਕਿਸੇ ਭੁੱਲ ਦੀ ਅਸੀਂ ਬਖਸ਼ਿਸ਼ ਕਰਵਾ ਲਈ, ਗੁਨਾਹ ਮਾਫ ਕਰ ਲਿਆ, ਸਾਡਾ ਗੁਨਾਹ ਤੂੰ ਬਖਸ਼ ਦਿੱਤਾ ਪਿਤਾ ਜੀ, ਉਹ ਤੋਂ ਬਾਅਦ ਅਸੀਂ ਫੇਰ ਭੁੱਲ ਕਰ ਦਿੰਦੇ ਹਾਂ। ਜੇ ਇਸ ਤਰ੍ਹਾਂ ਭੁੱਲਾਂ ਬਖਸ਼ਾਈਏ ਤਾਂ ਸਾਡੀਆਂ ਕਦੇ ਬਖਸ਼ ਹੀ ਨਹੀਂ ਹੋਣੀਆਂ। ਪਰ ਜੇ ਤੂੰ ਆਪ ਦਇਆ ਦੇ ਘਰ ਆ ਜਾਏ ਤਾਂ ਸਾਨੂੰ ਬਖਸ਼ ਲਵੇਂ, ਤਾਂ ਹੀ ਸਾਡੀਆਂ ਭੁੱਲਾਂ ਦਾ ਲੇਖਾ ਹੋ ਸਕਣਾ। ਜੇ ਅਸੀਂ ਕਹੀਏ ਕਿ ਸਾਡੀਆਂ ਅਸੀਂ ਮਤਲਬ ਆਪਣੀਆਂ ਭੁੱਲਾਂ ਬਖਸ਼ਾ ਲਈਆਂ ਤੇਰੇ ਕੋਲੋਂ, ਤਾਂ ਇਹਦੇ ਨਾਲ ਸਾਡਾ ਲੇਖਾ ਨਹੀਂ ਨਿਬੜਨਾ, ਕਿਉਂਕਿ ਸਾਡੀਆਂ ਤਾਂ ਭੁੱਲਾਂ ਵੱਧਦੀਆਂ ਹੀ ਜਾਂਦੀਆਂ ਨੇ। ਇਹ ਤੇ ਆਪ ਹੀ ਆ ਜੇ ਤੂੰ ਸਾਡੀਆਂ ਭੁੱਲਾਂ ਨੂੰ ਬਖਸ਼ ਕੇ ਇਸ ਸੰਸਾਰ ਸਮੁੰਦਰ ਤੋਂ ਸਾਡਾ ਪਾਰਾ ਕਰਾ ਲਵੇਂ। ਵਾਹਿਗੁਰੂ ਜੀ। ਪੌੜੀ। ਲੂਣ ਹਰਾਮੀ ਗੁਨਹਿਗਾਰ, ਬੇਗਾਨਾ ਅਲਪ ਮਤ। ਜੀਉ ਪਿੰਡ ਜਿਨ ਸੁਖ ਦੀਏ, ਤਾਹੇ ਨ ਜਾਣਤ ਤਤ। ਕਹਿੰਦੇ ਹੇ ਪਰਮੇਸ਼ਰ ਜੀ, ਮੈਂ ਮਨੁੱਖ ਤਾਂ ਨਾ ਸ਼ੁਕਰਾ ਹਾਂ, ਗੁਨਹਗਾਰ ਹਾਂ, ਹੋਛੀ ਮੱਤ ਵਾਲਾ ਹਾਂ ਤੇ ਤੇਰੇ ਨਾਲੋਂ ਉਪਰਾ ਉਪਰਾ ਹੋਇਆ ਰਹਿੰਦਾ, ਤੈਨੂੰ ਬੇਗਾਨਾ ਸਮਝਦਾ। ਤੂੰ ਪਰਮੇਸ਼ਰ ਜੀ ਮੈਨੂੰ ਜਿੰਦ ਦਿੱਤੀ ਆ, ਮੈਨੂੰ ਸਰੀਰ ਦਿੱਤਾ, ਪਰ ਤੇਰੇ ਤੱਤ ਨੂੰ ਨਹੀਂ ਮੈਂ ਪਛਾਣਦਾ ਕਿ ਮੈਂ ਤੇਤੋਂ ਹੀ ਵਿਛੜਿਆ ਹੋਇਆ, ਤੇਰੀ ਅੰਸ਼ ਹਾਂ। ਵਾਹਿਗੁਰੂ ਜੀ।
ਲਾਹਾ ਮਾਇਆ ਕਾਰਨੇ ਦਹਿ ਦਿਸ ਢੂੰਡਨ ਜਾਏ, ਦੇਵਨ ਹਾਰ ਦਾਤਾਰ ਪ੍ਰਭ ਨਿਮਖ ਨ ਮਨੈ ਬਸਾਏ। ਵਾਹਿਗੁਰੂ ਜੀ। ਕਹਿੰਦੇ ਜੀਵ ਮਾਇਆ ਦੀ ਖੱਟੀ ਕਰਨ ਦੀ ਖਾਤਰ ਦਸਾਂ ਦਿਸ਼ਾਂ ਦੇ ਵਿੱਚ ਤੁਰਿਆ ਫਿਰਦਾ, ਭਟਕਦਾ ਫਿਰਦਾ, ਦੇਸਾਂ ਵਿਦੇਸਾਂ 'ਚ ਤੁਰਿਆ ਫਿਰਦਾ। ਉਹ ਪਰਮੇਸ਼ਰ ਜੋ ਸਾਰੀਆਂ ਦਾਤਾਂ ਦਿੰਦਾ, ਉਸ ਪਰਮੇਸ਼ਰ ਨੂੰ ਇੱਕ ਪਲ ਲਈ ਵੀ ਆਪਣੇ ਹਿਰਦੇ 'ਚ ਨਹੀਂ ਵਸਾਉਂਦਾ, ਆਪਣੇ ਚੇਤੇ 'ਚ ਨਹੀਂ ਵਸਾਉਂਦਾ। ਲਾਲਚ ਝੂਠ ਵਿਕਾਰ ਮੋਹ ਇਆ ਸੰਪੈ ਮਨ ਮਾਹੇ, ਲੰਪਟ ਚੋਰ ਨਿੰਦਕ ਮਹਾ ਤਿਨਹੂ ਸੰਗ ਬਿਹਾਏ। ਜੀਵ ਕਹਿੰਦੇ ਲਾਲਚ, ਝੂਠ, ਵਿਕਾਰ, ਮੋਹ ਦੇ ਵਸ ਵਿੱਚ ਆ, ਬਸ ਇਹੀ ਕੁਛ ਆਪਣੇ ਮਨ ਦੇ ਵਿੱਚ ਸਾਂਭੀ ਬੈਠਾ ਹੈ। ਜਿਹੜੇ ਲੋਕ ਵਿਸ਼ਈ ਨੇ, ਚੋਰ ਨੇ, ਮਹਾ ਨਿੰਦਕ ਨੇ, ਉਹਨਾਂ ਦੀ ਸੰਗਤ ਵਿੱਚ ਇਹਦੀ ਉਮਰ ਬੀਤਦੀ ਜਾਂਦੀ ਆ। ਤੁਧ ਭਾਵੈ ਤਾਂ ਬਖਸ਼ ਲਹੈ ਖੋਟੇ ਸੰਗ ਖਰੇ, ਨਾਨਕ ਭਾਵੈ ਪਾਰ ਬ੍ਰਹਮ ਪਾਹਨ ਨੀਰ ਤਰੇ। ਕਹਿੰਦੇ ਹੇ ਪਰਮੇਸ਼ਰ ਜੀ, ਜਦੋਂ ਤੈਨੂੰ ਚੰਗਾ ਲੱਗਦਾ ਫਿਰ ਤੂੰ ਆਪ ਖੋਟਿਆਂ ਨੂੰ ਖਰਿਆਂ ਦੀ ਸੰਗਤ ਵਿੱਚ ਰੱਖ ਕੇ ਬਖਸ਼ ਲੈਂਦਾ ਹੈ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਦੋਂ ਤੈਨੂੰ ਚੰਗਾ ਲੱਗੇ ਤਾਂ ਤੂੰ ਪੱਥਰ ਦਿਲ ਹੋ ਚੁੱਕੇ ਬੰਦਿਆਂ ਨੂੰ ਨਾਮ ਅੰਮ੍ਰਿਤ ਦੀ ਦਾਤ ਦਿੰਦਾ ਹੈ ਤੇ ਵਿਕਾਰਾਂ ਦੀ ਲਹਿਰ ਵਿੱਚ ਡੁੱਬਣ ਤੋਂ ਉਹਨਾਂ ਨੂੰ ਬਚਾ ਲੈਂਦਾ ਹੈ। ਇਹ ਤੇਰਾ ਆਪਦਾ ਭਾਣਾ ਹੈ ਪਰਮੇਸ਼ਰ ਜੀ। ਸ਼ਲੋਕ। ਖਾਤ ਪੀਤ ਖੇਲਤ ਹਸਤ ਭਰਮੇ ਜਨਮ ਅਨੇਕ, ਭਵਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਟੇਕ। ਕਹਿੰਦੇ ਹੇ ਪਰਮੇਸ਼ਰ ਜੀ, ਅਸੀਂ ਜੀਵ ਮਾਇਕ ਪਦਾਰਥਾਂ ਦੇ ਵਿੱਚ ਉਲਝੇ ਹੋਏ ਹਾਂ, ਮਾਇਆ ਦੇ ਰੰਗ ਤਮਾਸ਼ਿਆਂ ਦੇ ਵਿੱਚ ਹੱਸਦੇ ਖੇਡਦੇ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਤੋਂ ਭਟਕਦੇ ਆ ਰਹੇ ਹਾਂ। ਹੇ ਨਾਨਕ, ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਆਪ ਹੀ ਸਾਨੂੰ ਆਸਰਾ ਦੇ ਤੇ ਇਸ ਸੰਸਾਰ ਸਮੁੰਦਰ ਦੇ ਭਵਜਲ ਤੋਂ ਕਿਨਾਰੇ ਲਾ ਲੈ। ਸਾਨੂੰ ਜਿਹੜੀਆਂ ਇਹ ਜੂਨਾਂ ਵਿੱਚ ਪੈਣ ਦਾ ਜਿਹੜਾ ਸਫ਼ਰ ਆ, ਉਹ ਸਾਡਾ ਖਤਮ ਕਰ ਦੇ।
ਪੌੜੀ। ਖੇਲਤ ਖੇਲਤ ਆਇਓ ਅਨੇਕ ਜੋਨ ਦੁਖ ਪਾਏ, ਖੇਦ ਮਿਟੇ ਸਾਧੂ ਮਿਲਤ ਸਤਿਗੁਰ ਬਚਨ ਸਮਾਏ। ਮਨੁੱਖ ਕਹਿੰਦੇ ਇਹਨਾਂ ਮਾਇਕ ਰੰਗਾਂ ਦੇ ਵਿੱਚ ਆਪਣੇ ਮਨ ਨੂੰ ਪਰਚਾਉਂਦਾ ਰਹਿੰਦਾ, ਉਹਦੀ ਵਜ੍ਹਾ ਕਰਕੇ ਇਹਦਾ ਅਗਲਾ ਜਨਮ ਹੋ ਜਾਂਦਾ, ਫਿਰ ਜੂਨਾਂ ਵਿੱਚ ਭਟਕਦਾ, ਜਿਹਦਾ ਬਹੁਤ ਦੁੱਖ ਸਹਾਰਨਾ ਪੈਂਦਾ। ਫਿਰ ਜੇ ਗੁਰੂ ਦੀ ਸੰਗਤ ਵਿੱਚ ਮਿਲ ਜਾਏ, ਗੁਰੂ ਦੇ ਬਚਨਾਂ ਵਿੱਚ ਇਹਦਾ ਚਿੱਤ ਜੁੜ ਜਾਏ, ਤਾਂ ਇਹ ਜਿਹੜੇ ਦੁੱਖ ਨੇ, ਜਿਹੜਾ ਮਰਨ ਜਨਮ ਦਾ ਦੁੱਖ ਸਭ ਤੋਂ ਵੱਡਾ, ਮੁੜ ਮੁੜ ਕੇ ਉਹਨਾਂ ਜੂਨਾਂ ਵਿੱਚ ਪਤਾ ਨਹੀਂ ਕਿਹੋ ਜਿਹੀਆਂ ਜੂਨਾਂ ਆਪਾਂ ਦੇਖਦੇ ਹਾਂ ਨਾ, ਵੀ ਕਿਵੇਂ ਕਿਵੇਂ ਦੀਆਂ ਜੂਨਾਂ ਨੇ, ਉਹਨਾਂ ਦੇ ਵਿੱਚ ਜਿਹੜਾ ਭਟਕਣਾ ਪੈਂਦਾ, ਇਹ ਦੁੱਖ ਕਲੇਸ਼ ਜੀਵ ਦਾ ਮਿਟ ਜਾਏ ਜੇ ਗੁਰੂ ਦੀ ਸੰਗਤ ਮਿਲ ਜਾਏ। ਹੁਣ ਇਸ ਸਮੇਂ ਸਾਡੇ ਗੁਰੂ Guru Granth Sahib ji, ਉਹਨਾਂ ਦੀ ਸੰਗਤ, Guru Granth Sahib ji ਦਾ ਪਾਠ ਸੁਣੀਏ ਜਾਂ ਪੜ੍ਹੀਏ, ਉਹਦੇ ਅਮਲ ਕਰੀਏ, ਉਪਦੇਸ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ। ਵਾਹਿਗੁਰੂ ਜੀ। ਖਿਮਾ ਗਹੀ ਸਚ ਸੰਚਿਓ, ਖਾਇਓ ਅੰਮ੍ਰਿਤ ਨਾਮ। ਖਰੀ ਕਿਰਪਾ ਠਾਕੁਰ ਪਈ, ਆਨੰਦ ਸੁਖ ਬਿਸਰਾਮ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਜਿਸ ਜੀਵ ਨੇ ਕਹਿੰਦੇ ਗੁਰੂ ਦੇ ਦਰ ਤੋਂ ਖਿਮਾ ਦਾ ਸੁਭਾਅ ਅਪਣਾ ਲਿਆ, ਕਹਿੰਦੇ ਨਾਮ ਧਨ ਇਕੱਠਾ ਕੀਤਾ, ਨਾਮ ਅੰਮ੍ਰਿਤ ਨੂੰ ਆਪਣੀ ਆਤਮਿਕ ਖੁਰਾਕ ਬਣਾਇਆ, ਉਹਦੇ ਉੱਤੇ ਕਹਿੰਦੇ ਪਰਮੇਸ਼ਰ ਦੀ ਬੜੀ ਮਿਹਰ ਹੋ ਗਈ ਤੇ ਉਹ ਆਤਮਿਕ ਆਨੰਦ ਦੇ ਸੁੱਖ ਵਿੱਚ ਟਿਕ ਰਿਹਾ, ਟਿਕਿਆ ਰਹਿੰਦਾ ਉਹ ਜੀਵ ਕਹਿੰਦੇ, ਜਿਹਨੂੰ ਇਹ ਦਾਤ ਮਿਲ ਜਾਂਦੀ ਆ ਪਰਮੇਸ਼ਰ ਦੇ ਦਰ ਤੋਂ। ਖੇਪ ਨਿਵਾਹੀ ਬਹੁਤ ਲਾਭ, ਘਰ ਆਏ ਪਤਵੰਤ। ਖਰਾ ਦਿਲਾਸਾ ਗੁਰ ਦੀਆ, ਆਏ ਮਿਲੇ ਭਗਵੰਤ। ਕਹਿੰਦੇ ਜਿਸ ਜੀਵ ਨੇ ਗੁਰੂ ਤੋਂ ਪਰਮੇਸ਼ਰ ਦੀ ਸਿਫਤ ਸਲਾਹ ਸਿੱਖ ਲਈ, ਪਰਮੇਸ਼ਰ ਦੀ ਸਿਫਤ ਸਲਾਹ ਦਾ ਵਪਾਰ ਕੀਤਾ ਤੇ ਸਾਰੀ ਉਮਰ ਇਸ ਵਪਾਰ ਨੂੰ ਤੋੜ ਨਿਭਾਇਆ, ਸਾਰੀ ਜ਼ਿੰਦਗੀ ਪਰਮੇਸ਼ਰ ਦੇ ਨਾਮ ਦਾ ਵਪਾਰ ਕੀਤਾ, ਉਹਨੇ ਇਹ ਲਾਭ ਖੱਟਿਆ, ਉਹ ਭਟਕਣ ਤੋਂ ਬਚ ਗਿਆ, ਉਹਦਾ ਮਨ ਅਡੋਲ ਹੋ ਗਿਆ, ਫਿਰ ਉਹਨੂੰ ਆਦਰ ਸਤਿਕਾਰ ਮਿਲਦਾ। ਮਿਲਦਾ ਕਿਸ ਕਰਕੇ ਆ? ਉਹਦੇ ਨਾਮ ਕਰਕੇ।
ਗੁਰੂ ਨੇ ਕਹਿੰਦੇ ਉਸ ਜੀਵ ਨੂੰ ਚੰਗਾ ਆਸਰਾ ਦਿੱਤਾ, ਉਹ ਜੀਵ ਪਰਮੇਸ਼ਰ ਦੇ ਚਰਨਾਂ ਵਿੱਚ ਜੁੜ ਗਿਆ। ਆਪਨ ਕੀਆ ਕਰੈ ਆਪ, ਆਗੈ ਪਾਛੈ ਆਪ, ਨਾਨਕ ਸੋ ਸਰਾਹੀਐ ਜੇ ਘਟ ਘਟ ਰਹਿਆ ਵਿਆਪ। ਕਹਿੰਦੇ ਇਹ ਸਾਰੀ ਪਰਮੇਸ਼ਰ ਦੀ ਮਿਹਰ ਹੈ ਜਿਸ ਤੇ ਵਰਤਦੀ ਹੈ। ਇਹ ਸਾਰਾ ਖੇਲ ਕਹਿੰਦੇ ਪਰਮੇਸ਼ਰ ਜੀ ਤੂੰ ਆਪ ਹੀ ਕਰ ਰਿਹਾ ਹੈ। ਲੋਕ ਪਰਲੋਕ ਵਿੱਚ ਜੀਵਾਂ ਦਾ ਰਾਖਾ ਤੂੰ ਆਪ ਹੈ ਪਰਮੇਸ਼ਰ ਜੀ। ਨਾਨਕ ਜੀ ਕਹਿੰਦੇ ਨੇ ਸਾਨੂੰ ਇਹ ਚਾਹੀਦਾ ਕਿ ਉਹ ਪਰਮੇਸ਼ਰ ਜੋ ਹਰ ਇੱਕ ਜਗ੍ਹਾ ਤੇ ਵਿਆਪਕ ਹੈ, ਹਰ ਇੱਕ ਸਰੀਰ ਵਿੱਚ ਉਹ ਵਸ ਰਿਹਾ ਹੈ, ਸਾਨੂੰ ਉਹਦੀ ਹੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ। ਸ਼ਲੋਕ। ਆਏ ਪ੍ਰਭ ਸਰਨਾਗਤੀ, ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਹੇ ਪਰਮੇਸ਼ਰ ਜੀ, ਹੇ ਕਿਰਪਾ ਦੇ ਖਜ਼ਾਨੇ, ਹੇ ਦਿਆਲੂ ਜੀ, ਅਸੀਂ ਤੇਰੀ ਸ਼ਰਨ ਆਏ ਹਾਂ। ਹੇ ਨਾਨਕ, ਕਹਿੰਦੇ ਜਿਨ੍ਹਾਂ ਦੇ ਮਨ ਵਿੱਚ ਇੱਕ ਅਵਿਨਾਸ਼ੀ ਪ੍ਰਭੂ ਵਸਦਾ ਹੈ, ਉਹਨਾਂ ਦਾ ਮਨ ਸਦਾ ਖਿੜਿਆ ਰਹਿੰਦਾ ਹੈ। ਏਕ ਅੱਖਰ ਹਰ ਮਨ ਬਸਤ, ਉਹਦੀ ਸਿਫਤ ਸਲਾਹ ਦਾ ਇੱਕ ਅੱਖਰ ਵੀ ਸਾਡੇ ਹਿਰਦੇ ਵਿੱਚ ਵਸ ਗਿਆ ਤਾਂ ਅਸੀਂ ਸਦਾ ਖਿੜੇ ਰਹਿੰਦੇ ਹਾਂ। ਪੌੜੀ। ਅੱਖਰ ਮਹਿ ਤ੍ਰਿਭਵਨ ਪ੍ਰਭ ਧਾਰੇ, ਅੱਖਰ ਕਰ ਕਰ ਵੇਦ ਵਿਚਾਰੇ। ਅੱਖਰ ਸ਼ਾਸਤਰ ਸਿਮਰਤ ਪੁਰਾਨਾ, ਅੱਖਰ ਨਾਦ ਕਥਨ ਵਖਾਨਾ। ਅੱਖਰ ਮੁਕਤ ਜੁਗਤ ਪੈ ਪਰਮਾ, ਅੱਖਰ ਕਰਮ ਕਿਰਤ ਸੁਚ ਧਰਮਾ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਅੱਖਰ ਉਸ ਪਰਮੇਸ਼ਰ ਦਾ ਹੁਕਮ ਹੈ। ਉਸ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਤਿੰਨੇ ਭਵਨ, ਆਕਾਸ਼, ਪਾਤਾਲ ਤੇ ਮਾਤ ਲੋਕ ਟਿਕੇ ਹੋਏ ਨੇ। ਉਸ ਪਰਮੇਸ਼ਰ ਦੇ ਹੁਕਮ ਵਿੱਚ ਰਚੇ ਗਏ ਨੇ। ਉਸ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਵੇਦ ਰਚੇ ਗਏ ਨੇ। ਸਿਮਰਤੀਆਂ, ਸ਼ਾਸਤਰ, ਪੁਰਾਣ ਸਭ ਉਸ ਪਰਮੇਸ਼ਰ ਦੇ ਹੁਕਮ ਦੇ ਹੀ ਪ੍ਰਗਟਾਵਾ ਹੈ।
ਉਸ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਸਾਰੇ ਪੁਰਾਣਾਂ, ਸ਼ਾਸਤਰਾਂ ਤੇ ਸਿਮਰਤੀਆਂ ਦੇ ਕੀਰਤਨ, ਕਥਾ ਤੇ ਵਿਆਖਿਆ, ਇਹ ਸਭ ਕੁਝ ਉਸ ਪਰਮੇਸ਼ਰ ਦੇ ਹੁਕਮ ਦਾ ਹੀ ਜ਼ਹੂਰ ਹੈ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ ਕਿ ਦੁਨੀਆ ਦੇ ਡਰ, ਭਰਮ, ਇਹਨਾਂ ਸਭ ਤੋਂ ਖਲਾਸੀ ਲੱਭਣੀ, ਇਹ ਵੀ ਪਰਮੇਸ਼ਰ ਦੇ ਹੁਕਮ ਦਾ ਪ੍ਰਕਾਸ਼ ਹੈ। ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਜੀਵ ਨੂੰ ਸੋਝੀ ਆਉਂਦੀ ਆ ਕਿ ਕਿਹੜੇ ਕਰਮ ਕਰਨ ਯੋਗ ਨੇ, ਧਰਮ ਦੇ ਅਨੁਸਾਰ ਨੇ। ਆਤਮਿਕ ਪਵਿੱਤਰਤਾ, ਨਿਯਮਾਂ ਦੀ ਭਾਲ, ਇਹ ਸਭ ਕੁਝ ਉਸ ਪਰਮੇਸ਼ਰ ਦੇ ਹੁਕਮ ਦੇ ਅਨੁਸਾਰ ਹੀ ਹੈ। ਦ੍ਰਿਸ਼ਟਮਾਨ ਅੱਖਰ ਹੈ ਜੇਤਾ, ਨਾਨਕ ਪਾਰ ਬ੍ਰਹਮ ਨਿਰਲੇਪਾ। ਕਹਿੰਦੇ ਜਿਹੜਾ ਵੀ ਇਹ ਸਾਰਾ ਸੰਸਾਰ ਜੋ ਸਾਨੂੰ ਨਜ਼ਰ ਆ ਰਿਹਾ ਹੈ, ਜੋ ਪਰਮੇਸ਼ਰ ਦਾ ਇਹ ਸਰਗੁਣ ਰੂਪ ਹੈ, ਇਹ ਵੀ ਉਸ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੈ। ਨਾਨਕ ਜੀ ਕਹਿੰਦੇ ਨੇ ਉਸ ਪਰਮੇਸ਼ਰ ਦਾ ਹੁਕਮ ਸਾਰੇ ਸੰਸਾਰ ਵਿੱਚ ਸਾਨੂੰ ਦਿਸ ਨਹੀਂ ਰਿਹਾ, ਪਰ ਚੱਲ ਰਿਹਾ ਹੈ, ਗੁਪਤ ਰੂਪ ਦੇ ਵਿੱਚ ਚੱਲ ਰਿਹਾ ਹੈ। ਇਹ ਪਰਮੇਸ਼ਰ ਜਿਹੜਾ ਇਹ ਸਾਰਾ ਉਹਨੇ ਪਸਾਰਾ ਕੀਤਾ ਹੈ, ਉਹਦਾ ਹੁਕਮ ਚੱਲ ਰਿਹਾ ਹੈ, ਪਰ ਉਹ ਆਪ ਇਸ ਹੁਕਮ ਦੇ ਪ੍ਰਭਾਵ ਤੋਂ ਪਰੇ ਹੈ। ਸਰਗੁਣ ਸਰੂਪ ਦੇ ਵਿੱਚ ਹੁਕਮ ਚੱਲ ਰਿਹਾ ਹੈ, ਨਿਰਗੁਣ ਸਰੂਪ ਦੇ ਵਿੱਚ ਉਹ ਇਹ ਸਾਰੇ ਹੁਕਮ ਤੋਂ ਪਰੇ ਹੈ, ਉਹਦੇ ਤੇ ਇਹਦਾ ਪ੍ਰਭਾਵ ਨਹੀਂ ਪੈ ਰਿਹਾ। ਵਾਹਿਗੁਰੂ ਜੀ। ਸ਼ਲੋਕ। ਹੱਥ ਕਲਮ ਅਗੰਮ ਮਸਤਕ ਲਿਖਾਵਤੀ, ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਕਹਿੰਦੇ ਉਹ ਪਰਮੇਸ਼ਰ ਜੋ ਅਪਹੁੰਚ ਹੈ, ਜਿਹਦੇ ਤੱਕ ਸਾਡੀਆਂ ਗਿਆਨ ਇੰਦਰੀਆਂ ਰਾਹੀਂ ਸਾਡੀ ਪਹੁੰਚ ਨਹੀਂ ਹੈ, ਹੁਕਮ ਦੀ ਕਲਮ ਉਸ ਪਰਮੇਸ਼ਰ ਨੇ ਫੜੀ ਹੋਈ ਹੈ, ਜੋ ਜੀਵਾਂ ਦੇ ਮੱਥੇ ਉੱਤੇ ਉਹਨਾਂ ਦੇ ਲੇਖ ਲਿਖਦੀ ਹੈ, ਲੇਖ ਲਿਖਦੀ ਹੈ ਉਹਨਾਂ ਦੇ ਪੂਰਬਲੇ ਕਰਮਾਂ ਦੇ ਅਨੁਸਾਰ। ਉਹ ਕਹਿੰਦੇ ਸੋਹਣੇ ਰੂਪ ਵਾਲਾ ਪਰਮੇਸ਼ਰ ਜੀਵਾਂ ਦੇ ਨਾਲ ਤਾਣੇ ਪੇਟੇ ਵਾਂਗ ਮਿਲਿਆ ਹੋਇਆ, ਇਸ ਕਰਕੇ ਉਹ ਕੋਈ ਗਲਤ ਲੇਖ ਨਹੀਂ ਲਿਖਦਾ। ਸਾਡੇ ਸਾਰੇ ਕਰਮ, ਸਾਡੇ ਕਰਮਾਂ ਤੋਂ ਜਾਣੂ ਆ। ਜਿਵੇਂ ਜਿਵੇਂ ਦੇ ਅਸੀਂ ਕਰਮ ਕੀਤੇ ਨੇ, ਜੋ ਜੋ ਅਸੀਂ ਬੀਜਿਆ, ਅਸੀਂ ਉਹੀ ਵੱਢਣਾ। ਉਹਨੂੰ ਕੋਈ ਭੁਲੇਖਾ ਨਹੀਂ ਲੱਗਦਾ ਸਾਡੇ ਕਰਮ ਲਿਖਣ ਲਈ। ਵਾਹਿਗੁਰੂ ਜੀ।
ਉਸਤਤ ਕਹਿਣ ਨਾ ਜਾਏ ਮੁਖੋਂ ਤੁਹਾਰੀਆ, ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਕਹਿੰਦੇ, ਹੇ ਪਰਮੇਸ਼ਰ ਜੀ, ਮੈਂ ਆਪਣੇ ਮੂੰਹ ਦੇ ਨਾਲ ਤੇਰੀ ਪੂਰੀ ਵਡਿਆਈ ਬਿਆਨ ਨਹੀਂ ਕਰ ਸਕਦਾ, ਪਰ ਤੇਰੇ ਦਰਸ਼ਨ ਕਰਕੇ ਨਾਨਕ ਜੀ ਕਹਿੰਦੇ ਮੇਰੀ ਜਿੰਦ ਮਸਤ ਹੋ ਗਈ। ਮੈਂ ਤੇਰੇ ਤੋਂ ਸਦਕੇ ਆ, ਮੈਂ ਤੇਰੇ ਤੋਂ ਬਲਿਹਾਰੇ ਆ, ਪਰ ਤੇਰੀ ਵਡਿਆਈ ਮੇਰੇ ਮੁਖ ਤੋਂ ਬਿਆਨ ਨਹੀਂ ਹੋ ਸਕਦੀ। ਪੌੜੀ। ਹੇ ਅਚੁੱਤ, ਹੇ ਪਾਰ ਬ੍ਰਹਮ, ਅਬਿਨਾਸੀ ਅਘਨਾਸ, ਹੇ ਪੂਰਨ ਹੇ ਸਰਬ, ਮੈਂ ਦੁਖ ਭੰਜਨ ਗੁਣ ਤਾਸ। ਕਹਿੰਦੇ, ਹੇ ਕਦੇ ਨਾ ਡੋਲਣ ਵਾਲੇ ਪਰਮਾਤਮਾ ਜੀ, ਨਾਸ਼ ਰਹਿਤ ਜੀਵਾਂ ਦੇ ਪਾਪ ਨਾਸ਼ ਕਰਨ ਵਾਲੇ ਪਰਮੇਸ਼ਰ ਜੀ, ਤੁਸੀਂ ਸਾਰੀ ਜਗ੍ਹਾ ਤੇ ਵਿਆਪਕ ਹੋ, ਜੀਵਾਂ ਦੇ ਦੁੱਖ ਦੂਰ ਕਰਨ ਵਾਲੇ ਹੋ, ਗੁਣਾਂ ਦੇ ਖਜ਼ਾਨੇ ਹੋ। ਹੇ ਸੰਗੀ, ਹੇ ਨਿਰੰਕਾਰ, ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ, ਹੇ ਗੁਣ ਨਿਧਾਨ, ਜਾ ਕੈ ਸਦਾ ਵਿਵੇਕ। ਕਹਿੰਦੇ, ਹੇ ਸਾਰਿਆਂ ਦੇ ਸਾਥੀ ਪਰਮੇਸ਼ਰ ਜੀ, ਤੁਸੀਂ ਆਕਾਰ ਰਹਿਤ ਹੋ। ਹੇ ਮਾਇਆ ਦੇ ਪ੍ਰਭਾਵ ਤੋਂ ਵੱਖਰੇ ਰਹਿਣ ਵਾਲੇ ਸਾਰੇ ਜੀਵਾਂ ਦੇ ਆਸਰੇ, ਹੇ ਪਰਮੇਸ਼ਰ ਜੀ, ਤੁਸੀਂ ਸਾਰੀ ਸ੍ਰਿਸ਼ਟੀ ਦੀ ਸਾਰ ਲੈਂਦੇ ਹੋ, ਗੁਣਾਂ ਦੇ ਖਜ਼ਾਨੇ ਹੋ। ਕਹਿੰਦੇ, ਤੁਹਾਡੇ ਅੰਦਰ ਸਾਰਿਆਂ ਦੀ ਪਰਖ ਕਰਨ ਦੀ ਤਾਕਤ ਹੈ, ਬੁਰਾ ਭਲਾ ਆਪ ਸਭ ਜਾਣਦੇ ਹੋ। ਹੇ ਅਪਰੰਪਰ ਹਰ ਹਰੇ, ਹੈ ਪੀ ਹੋਵਨ ਹਾਰ, ਹੇ ਸੰਤੈ ਕੈ ਸਦਾ ਸੰਗ, ਨਿਤਾਰਾਂ ਆਧਾਰ। ਕਹਿੰਦੇ, ਹੇ ਅਪਰੰਪਰ ਪਰਮੇਸ਼ਰ ਜੀ, ਅਸੀਂ ਤੇਰਾ ਪਾਰ ਨਹੀਂ ਪਾ ਸਕਦੇ। ਤੂੰ ਹੁਣ ਵੀ ਹੈ, ਤੂੰ ਸਦਾ ਲਈ ਕਾਇਮ ਰਹਿਣ ਵਾਲਾ ਹੈ। ਤੂੰ ਹੈ ਵੀ ਸੀ, ਹੈ ਵੀ ਹੈ ਤੇ ਸਦਾ ਦੇ ਲਈ ਰਹਿਣ ਵਾਲਾ ਹੈ। ਕਹਿੰਦੇ, ਹੇ ਸੰਤਾਂ ਦੇ ਸਹਾਈ ਪਰਮੇਸ਼ਰ ਜੀ, ਹੇ ਨਿਆਸਰਿਆਂ ਦੇ ਆਸਰਾ ਪਰਮੇਸ਼ਰ ਜੀ, ਹੇ ਠਾਕੁਰ ਹਉ ਦਾਸਰੋ, ਮੈਂ ਨਿਰਗੁਣ ਗੁਣ ਨਹੀਂ ਕੋਏ। ਨਾਨਕ ਦੀਜੈ ਨਾਮ ਦਾਨ, ਰਾਖੋ ਹੀਐ ਪਰੋਏ। ਪਾਤਸ਼ਾਹ ਕਹਿੰਦੇ, ਹੇ ਸ੍ਰਿਸ਼ਟੀ ਦੇ ਪਾਲਕ, ਮੈਂ ਤੇਰਾ ਨਿੱਕਾ ਜਿਹਾ ਦਾਸ ਹਾਂ, ਗੁਣਹੀਣ ਹਾਂ, ਮੇਰੇ ਵਿੱਚ ਕੋਈ ਗੁਣ ਨਹੀਂ ਹੈ। ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਨੂੰ ਆਪਣੇ ਨਾਮ ਦੀ ਦਾਤ ਬਖਸ਼ੋ, ਮੈਂ ਇਸ ਦਾਤ ਨੂੰ ਆਪਣੇ ਹਿਰਦੇ ਵਿੱਚ ਪਰੋ ਕੇ ਰੱਖਾਂ। ਵਾਹਿਗੁਰੂ ਜੀ। ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਗੁਰੂ ਹੀ ਮੇਰੀ ਮਾਂ ਹੈ, ਗੁਰੂ ਹੀ ਮੇਰਾ ਪਿਤਾ ਹੈ, ਗੁਰੂ ਹੀ ਆਤਮਿਕ ਜੀਵਨ ਦੇਣ ਵਾਲਾ ਹੈ। ਗੁਰੂ ਮਾਲਕ ਪ੍ਰਭੂ ਦਾ ਰੂਪ ਹੈ। ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ। ਗੁਰੂ ਹੀ ਸਾਡੇ ਮਾਇਆ ਦੇ ਮੋਹ ਦਾ ਹਨੇਰਾ ਨਾਸ਼ ਕਰਨ ਵਾਲਾ ਸਾਡਾ ਮਿੱਤਰ ਹੈ। ਗੁਰੂ ਹੀ ਤੋੜ ਨਿਭਣ ਵਾਲਾ ਸੰਬੰਧੀ ਹੈ, ਭਰਾ ਹੈ। ਗੁਰਦੇਵ ਦਾਤਾ ਹਰ ਨਾਮ ਉਪਦੇਸੈ, ਗੁਰਦੇਵ ਮੰਤ ਨਿਰੋਤਰਾ। ਗੁਰੂ ਹੀ ਕਹਿੰਦੇ ਅਸਲੀ ਦਾਤਾ ਹੈ ਜੋ ਪਰਮੇਸ਼ਰ ਦੇ ਨਾਮ ਦਾ ਉਪਦੇਸ਼ ਸਾਨੂੰ ਦਿੰਦਾ ਹੈ। ਗੁਰੂ ਦੇ ਉਪਦੇਸ਼ ਦਾ ਅਸਰ ਕਹਿੰਦੇ ਇਸ ਤਰ੍ਹਾਂ ਦਾ ਹੈ ਕਿ ਗੁਰੂ ਦੇ ਉਪਦੇਸ਼ ਦੇ ਉੱਪਰ ਕਿਸੇ ਵੀ ਵਿਕਾਰ ਦਾ ਪ੍ਰਭਾਵ ਨਹੀਂ ਪੈਂਦਾ। ਕੋਈ ਵੀ ਵਿਕਾਰ ਜੋ ਗੁਰੂ ਨੂੰ ਗੁਰੂ ਨੇ ਸਾਨੂੰ ਉਪਦੇਸ਼ ਦਿੱਤਾ ਹੈ, ਉਹਦੇ ਅਸਰ ਨੂੰ ਖਤਮ ਨਹੀਂ ਕਰ ਸਕਦਾ। ਵਾਹਿਗੁਰੂ ਜੀ। ਗੁਰਦੇਵ ਸਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸ ਪਰਾ। ਗੁਰੂ ਕਹਿੰਦੇ ਸ਼ਾਂਤੀ, ਸੱਚ ਤੇ ਅਕਲ ਦਾ ਸਰੂਪ ਹੈ। ਗੁਰੂ ਕਹਿੰਦੇ ਇੱਕ ਐਸਾ ਪਾਰਸ ਹੈ ਜਿਹਦੀ ਛੋਹ ਪਾਰਸ ਦੀ ਛੋਹ ਨਾਲੋਂ ਵੀ ਸ੍ਰੇਸ਼ਟ ਹੈ। ਜਿਸ ਤਰ੍ਹਾਂ ਕਹਿੰਦੇ ਨੇ ਨਾ ਕਿ ਲੋਹਾ ਪਾਰਸ ਨੂੰ ਛੂਹ ਜਾਏ ਤਾਂ ਸੋਨਾ ਬਣ ਜਾਂਦਾ। ਜਦੋਂ ਗੁਰੂ ਦੀ ਸ਼ਰਨ ਦੇ ਵਿੱਚ ਮਨਮੁਖ ਆਏ, ਉਹ ਗੁਰਮੁਖ ਬਣ ਜਾਂਦਾ। ਗੁਰੂ ਦੀ ਜੋ ਸੰਗਤ ਹੈ ਉਹ ਪਾਰਸ ਦੀ ਛੋਹ ਨਾਲੋਂ ਵੀ ਸ੍ਰੇਸ਼ਟ ਹੈ।
ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮਜਨ ਅਪਰੰਪਰਾ। ਗੁਰੂ ਇੱਕ ਸੱਚਾ ਤੀਰਥ ਹੈ, ਅੰਮ੍ਰਿਤ ਦਾ ਸਰੋਵਰ ਹੈ। ਗੁਰੂ ਦੇ ਗਿਆਨ ਦੇ ਜਲ ਦਾ ਜੋ ਇਸ਼ਨਾਨ ਹੈ, ਉਹ ਹੋਰ ਸਾਰੇ ਤੀਰਥਾਂ ਦੇ ਇਸ਼ਨਾਨ ਨਾਲੋਂ ਬਹੁਤ ਹੀ ਸ੍ਰੇਸ਼ਟ ਹੈ। ਵਾਹਿਗੁਰੂ ਜੀ। ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ। ਗੁਰੂ ਕਰਤਾਰ ਦਾ ਹੀ ਰੂਪ ਹੈ, ਸਾਡੇ ਸਾਰੇ ਪਾਪਾਂ ਨੂੰ ਨਾਸ਼ ਕਰਨ ਵਾਲਾ ਹੈ। ਗੁਰੂ ਵਿਕਾਰੀ ਬੰਦਿਆਂ ਦੇ ਹਿਰਦਿਆਂ ਨੂੰ ਵੀ ਪਵਿੱਤਰ ਕਰਨ ਵਾਲਾ ਹੈ। ਵਾਹਿਗੁਰੂ ਜੀ। ਗੁਰਦੇਵ ਆਦ ਜੁਗਾਦ ਜੁਗ ਜੁਗ ਗੁਰਦੇਵ, ਮੰਤ ਹਰ ਜਪ ਉਧਰਾ। ਜਦੋਂ ਤੋਂ ਵੀ ਕਹਿੰਦੇ ਇਹ ਸੰਸਾਰ ਬਣਿਆ ਹੈ, ਗੁਰੂ ਸ਼ੁਰੂ ਤੋਂ ਹੀ ਹਰੇਕ ਯੁੱਗ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਉਪਦੇਸ਼ ਦਾਤਾ ਹੈ। ਗੁਰੂ ਦਾ ਦਿੱਤਾ ਹੋਇਆ ਪਰਮੇਸ਼ਰ ਦੇ ਨਾਮ ਜਪ ਦਾ ਮੰਤਰ ਜਦੋਂ ਅਸੀਂ ਜਪਦੇ ਹਾਂ ਤਾਂ ਅਸੀਂ ਇਸ ਸੰਸਾਰ ਸਮੁੰਦਰ ਦੇ ਜਿਹੜੀ ਵਿਕਾਰਾਂ ਦੀਆਂ ਲਹਿਰਾਂ ਨੇ, ਉਹਨਾਂ ਦਾ ਟਾਕਰਾ ਕਰਨ ਦੇ ਯੋਗ ਹੋ ਜਾਂਦੇ ਹਾਂ। ਗੁਰਦੇਵ ਸੰਗਤ ਪ੍ਰਭ ਮੇਲ ਕਰ, ਕਿਰਪਾ ਹਮ ਮੂੜ ਪਾਪੀ ਜਿਤ ਲਗ ਤਰਾ। ਕਹਿੰਦੇ ਹੇ ਪਰਮੇਸ਼ਰ ਜੀ, ਮਿਹਰ ਕਰੋ, ਸਾਨੂੰ ਗੁਰੂ ਦੀ ਸੰਗਤ ਬਖਸ਼ੋ। ਅਸੀਂ ਪਾਪੀ, ਕਹਿੰਦੇ ਅਸੀਂ ਮੂਰਖ ਹਾਂ, ਪਾਪੀ ਹਾਂ, ਗੁਰੂ ਦੀ ਸੰਗਤ ਵਿੱਚ ਰਹਿ ਕੇ ਅਸੀਂ ਤਰ ਜਾਈਏ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਰਾ। ਕਹਿੰਦੇ ਗੁਰੂ ਪਰਮੇਸ਼ਰ ਪਾਰ ਬ੍ਰਹਮ ਦਾ ਰੂਪ ਹੈ। ਹੇ ਨਾਨਕ, ਉਸ ਹਰੀ ਦੇ ਰੂਪ ਗੁਰੂ ਨੂੰ ਸਦਾ ਨਮਸਕਾਰ ਕਰਨੀ ਚਾਹੀਦਾ ਹੈ, ਉਹਦੀ ਸ਼ਰਨ ਵਿੱਚ ਰਹਿਣਾ ਚਾਹੀਦਾ, ਉਹ ਤੋਂ ਸਦਕੇ ਜਾਈਏ, ਉਹਦੇ ਤੋਂ ਬਲਿਹਾਰੇ ਜਾਈਏ।
ਇਹ ਸ਼ਲੋਕ ਆਦ ਅੰਤ ਪੜ੍ਹਨਾ। ਕਹਿੰਦੇ ਇਹ ਸ਼ਲੋਕ ਹੈ ਜੋ ਆਪਾਂ ਹੁਣ ਆਖਰ ਦੇ ਵਿੱਚ ਗੁਰਦੇਵ ਵਾਲਾ ਪੜ੍ਹਿਆ ਹੈ, ਇਹ ਜੋ ਬਾਵਨ ਅੱਖਰੀ ਬਾਣੀ ਹੈ, ਇਹਦੇ ਸ਼ੁਰੂ ਵਿੱਚ ਵੀ ਪੜ੍ਹਨਾ ਹੈ ਤੇ ਅਖੀਰ ਵਿੱਚ ਵੀ ਪੜ੍ਹਨਾ ਹੈ। ਇਹ ਸਾਨੂੰ ਪਾਤਸ਼ਾਹ ਦਾ ਉਪਦੇਸ਼ ਹੈ, ਕਿਉਂਕਿ ਇਹਦੇ ਵਿੱਚ ਉਸ ਪਰਮੇਸ਼ਰ ਦੀ, ਗੁਰੂ ਦੀ ਸਿਫਤ ਸਲਾਹ ਹੈ ਕਿ ਉਹ ਗੁਰੂ ਉਸ ਪਰਮੇਸ਼ਰ ਦਾ ਰੂਪ ਹੈ ਜਿਸ ਪਰਮੇਸ਼ਰ ਦੀ ਅਸੀਂ ਅੰਸ਼ ਹਾਂ। ਹਾਂਜੀ ਸੰਗਤ ਜੀ, ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਦਾਸੀ ਦੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਪੜ੍ਹਦਿਆਂ, ਵਿਚਾਰ ਕਰਦਿਆਂ, ਅਰਥ ਵਿਚਾਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।